ਜਿੱਥੇ ਪੰਜਾਬ ਸਰਕਾਰ ਇੱਕ ਪਾਸੇ ਨਸ਼ਿਆਂ ਨੂੰ ਖਤਮ ਕਰਨ ਦੇ ਦਾਅਵੇ ਕਰ ਰਹੀ ਹੈ, ਉੱਥੇ ਹੀ ਹਲਕਾ ਖਡੂਰ ਸਾਹਿਬ ਦੇ ਪਿੰਡ ਫਤਿਹਾਬਾਦ ਵਿੱਚ ਨਸ਼ੇ ਦੀ ਓਵਰਡੋਜ਼ ਨਾਲ ਮੌਤਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਮ੍ਰਿਤਕ ਨੌਜਵਾਨ ਸੰਜੂ ਕੁਮਾਰ ਦੇ ਪਿਤਾ ਤਿਲਕ ਰਾਜ ਨੇ ਤੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਤਕਰੀਬਨ ਦੋ ਮਹੀਨੇ ਪਹਿਲਾਂ ਸਾਡੇ ਵੱਡੇ ਲੜਕੇ ਸਰਵਣ ਸਿੰਘ ਦੀ ਓਵਰਡੋਜ਼ ਨਾਲ ਮੌਤ ਹੋ ਗਈ ਸੀ, ਤਾਂ ਅੱਜ ਦੂਜੇ ਲੜਕੇ ਸੰਜੂ ਕੁਮਾਰ ਦੀ ਵੀ ਨਸ਼ੇ ਦੀ ਓਵਰਡੋਜ਼ ਨਾਲ ਮੌਤ ਹੋ ਗਈ ਹੈ। ਪਰਿਵਾਰਕ ਮੈਂਬਰਾਂ ਨੇ ਹੋਰ ਕੀ ਕਿਹਾ, ਦੇਖੋ ਇਹ ਵੀਡੀਓ। Fateh Times ਚੈਨਲ ਲਈ ਐਸ ਐਸ ਦਾ ਤੇ ਸ਼ੀਤਲ ਬਾਵਾ ਦੀ ਰਿਪੋਰਟ।
ਹਾਂਜੀ, ਕੀ ਨਾਂ ਤੁਹਾਡਾ ਜੀ?
ਤਿਲਕ ਰਾਜ।
ਕਿਹੜਾ ਪਿੰਡ ਹੈ ਜੀ?
ਫਤਿਹਾਬਾਦ।
ਕੀ ਗੱਲਬਾਤ ਹੈ ਜੀ, ਤੁਹਾਡੇ ਨੌਜਵਾਨ ਦੀ ਮੌਤ ਹੋਈ ਹੈ ਜੀ?
ਇਹ ਟੀਕੇ ਲਾ ਕੇ ਮਰੇ।
ਹੂੰ ਕੀ ਨਾਂ ਸੀ ਦਾ ਨੌਜਵਾਨ ਦਾ?
ਸੰਜੂ।
ਕਿੰਨੀ ਕੁ ਉਮਰ ਸੀ?
ਪੰਜੀ ਸਾਲ ਦੀ।
ਇਹ ਦੱਸਿਆ ਜਾ ਰਿਹਾ ਇੱਕ ਬੇਟਾ ਤੁਹਾਡਾ ਪਹਿਲਾਂ ਵੀ ਇਦਾਂ ਹੀ ਹੋਇਆ।
ਹਾਂਜੀ, ਉਹਨੂੰ ਇਹ ਅੱਜ ਢਾਈ ਮਹੀਨੇ ਹੋ ਗਏ ਆ।
ਢਾਈ ਮਹੀਨੇ।
ਹੂੰ ਦੋਵੇਂ ਬੱਚੇ ਤੁਹਾਡੇ ਨਸ਼ੇ ਨੇ ਕੀਤਾ ਹੋਏ?
ਦੋਨੇ ਇੱਦਾਂ ਹੀ ਹੋਏ।
ਕਿੰਨਾ ਕੁ ਨਸ਼ਾ ਫਤਿਹਾਂ 'ਚ ਵਿਕਦਾ ਹੈ?
ਇੱਕ ਮੇਰਾ ਬੱਚਾ ਹੈ।
ਇਹਦੇ ਛੱਲੀਆਂ ਕੋਈ ਦਿਆ ਜੀ ਵਿਕਣ।
ਸਰਕਾਰ ਤੇ ਕਹਿੰਦੀ ਜਿਹੜਾ ਨਸ਼ਾ ਹੀ ਖਤਮ ਕਰਤਾ।
ਇਹਦੇ ਛੱਲੀਆਂ ਕੋਈ ਵਿਕਣ ਜੀ।
ਹੂੰ ਤੇ ਪ੍ਰਸ਼ਾਸਨ ਫੜਦਾ ਨਹੀਂ ਨਸ਼ਾ ਵੇਚਣ ਵਾਲਿਆਂ ਨੂੰ?
ਫੜਦੇ ਆ, ਫੇਰ ਛੱਡ ਦਿੰਦੇ ਆ।
ਕੀ ਮੰਗ ਕੀ ਕਰਦੇ ਜੇ?
ਹਾਂਜੀ।
ਕੀ ਮੰਗ ਕਰਦੇ ਜੇ?
ਇਹਦਾ ਇਨਸਾਫ ਹੋਣਾ ਚਾਹੀਦਾ ਸਾਡਾ।
ਇਹ ਵਿਆਹ ਸੀ ਜਾਂ ਕੁਆਰਾ ਸੀ?
ਕੁਆਰਾ ਜੀ। ਥੋੜੇ ਥੋੜੇ।
ਹਾਂਜੀ ਭਾਈ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਮੁਲਕ ਰਾਜ ਹੈ ਜੀ, ਪਿੰਡ ਫਤਿਹਾਬਾਦ ਜੀ।
ਕਿਹੜਾ ਪਿੰਡ ਹੈ ਜੀ? ਆਹ ਜਿਹੜੀ ਨੌਜਵਾਨ ਦੀ ਮੌਤ ਹੋਈ, ਕੀ ਗੱਲਬਾਤ ਹੋਈ ਹੈ?
ਇਹ ਨਸ਼ੇ ਨਸ਼ੇ ਦੇ ਦੌਰ 'ਚ ਹੋਈ ਹੈ ਜੀ।
ਹੂੰ ਕਿਹੜਾ ਨਸ਼ਾ ਕੀਤਾ ਜੀ?
ਇਹ ਨਸ਼ਾ ਤੁਹਾਨੂੰ ਪਤਾ ਟੀਕਾ ਟੱਲਾ ਜਾਂ ਗੋਲੀ ਦਾ ਟੀਕਾ। ਅੱਗੇ ਇੱਕ ਸਾਡਾ ਅੱਗੇ ਇੱਕ ਭਤੀਜਾ ਅੱਗੇ ਸਾਡਾ ਦੋ ਢਾਈ ਮਹੀਨੇ ਹੋ ਗਏ ਤੇ ਪਹਿਲਾਂ ਉਹ ਪੂਰਾ ਹੋਇਆ ਤੇ ਹੁਣ ਇਹ ਪੂਰਾ ਹੋ ਗਿਆ।
ਇਹ ਕੀ ਨਾਂ ਸੀ ਨੌਜਵਾਨ ਦਾ ਤੇ ਕਿੰਨੀ ਕੁ ਉਮਰ ਸੀ?
ਇਹਦੀ ਉਮਰ ਹੈਗੀ ਹੈ ਜੀ ਪੰਜੀ ਛੱਬੀ ਸਾਲ ਹੈ।
ਕੀ ਨਾਂ ਸੀ ਇਹਦਾ?
ਇਹਦਾ ਨਾਂ ਹੈਗਾ ਜੀ ਸੰ- ਸੰਜੂ ਹੈ ਜੀ।
ਸਰਕਾਰ ਤੇ ਦਾਅਵਾ ਕਰ ਰਹੀ ਆ ਵੀ ਪੰਜਾਬ ਦੇ ਵਿੱਚ ਬਿਲਕੁਲ ਨਸ਼ਾ ਖਤਮ ਕਰਤਾ, ਇੱਥੇ ਫਤਿਹਾਬਾਦ ਕਿੰਨਾ ਕੁ ਵਿਕਦਾ?
ਆਹ ਵੇਖ ਲਓ ਜੀ, ਤੁਹਾਡੇ ਸਾਹਮਣੇ ਹੀ ਹੈ।
ਬਹੁਤ ਰੁੜ ਗਏ ਆ ਦੁਨੀਆ।
ਹਾਂਜੀ ਭਾਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਂ ਸ਼ੀਲਾ।
ਅਹ ਕਿਹੜਾ ਪਿੰਡ ਹੈ ਜੀ?
ਹਾਂ, ਮੈਂ ਤਾਂ ਅੰਮ੍ਰਿਤਸਰੋਂ ਪ੍ਰਾਹੁਣੀ ਆਈ ਹਾਂ। ਮੇਰਾ ਭਰਾ ਵਾ ਆਹ ਇਹਦੇ ਪੋਤਰੀਆਂ ਪੋਤਰੇ ਆ।
ਹਾਂ,
ਇੱਥੇ ਪਿੰਡ ਪਿੰਡ ਨਸ਼ਾ ਵਿਕਣ ਡਿਆ। ਮੇਰੇ ਭਰਾ ਦੇ ਜਵਾਨ ਪੁੱਤ ਮਰ ਗਏ ਆ। ਇਹਨਾਂ ਦੇ ਹੀ ਪੁੱਤ ਮਰ ਜਾਣ ਖੱਤਿਆਂ ਦੇ, ਇਹਨਾਂ ਦਾ ਰਵੇ ਕੱਖ ਨਾ।
ਸਰਕਾਰ ਤੇ ਕਹਿੰਦੀ ਨਸ਼ਾ ਖਤਮ ਕਰਤਾ ਪੰਜਾਬ ਚੋਂ।
ਇਹ ਮੈਂ ਨਹੀਂ, ਉਹਨਾਂ ਮੁੰਡੇ ਨੇ ਕਰਤੀ ਗੱਲ।
ਇਹ ਛੱਲੀਆਂ ਕੋਈ ਵਿਕਣ ਦਿਆ।
ਮੈਂ ਆਪਣੇ ਭਰਾ ਬਾਰੇ ਗੱਲ ਕਰਨੀ। ਮੇਰੇ ਭਰਾ ਦੇ ਨਿੱਕੇ ਨਿੱਕੇ ਬੱਚੇ ਕਿੱਦਾਂ ਲੱਲੜੀਆਂ ਲਾਉਣ ਡੇ ਸਾਰਾ ਟੱਬਰ।
ਬੰਦ ਹੋਣਾ ਚਾਹੀਦਾ ਨਸ਼ਾ।
ਨਸ਼ਾ ਬੰਦ ਹੋਣਾ ਚਾਹੀਦਾ ਕਿ
ਕੀ ਨਾਮ ਹੈ ਜੀ ਤੁਹਾਡਾ?
ਅਮਨਦੀਪ।
ਕਿਹੜਾ ਪਿੰਡ ਹੈ ਜੀ?
ਫਤਿਹਾਬਾਦ।
ਆ ਕੀ ਗੱਲਬਾਤ ਹੋਈ ਜਿਹੜਾ ਨੌਜਵਾਨ ਦੀ ਮੌਤ ਹੋਈ ਹੈ ਜੀ?
ਟੀਕੇ ਨਾਲ ਹੀ ਮੌਤ ਹੋਈ ਵੀਰੇ।
ਹੂੰ।
ਹਾਂਜੀ, ਪਹਿਲਾਂ ਮੇਰੇ ਘਰ ਵਾਲੇ ਦੀ ਹੋਈ ਆ, ਢਾਈ ਮਹੀਨੇ ਹੋ ਗਏ ਆ, ਹੁਣ ਇਹਨਾਂ ਦੀ ਹੋ ਗਈ। ਦੇ
ਤੁਹਾਡੇ ਘਰ ਵਾਲੇ ਦੀ ਜਿਹੜੀ ਇਦਾਂ ਹੀ ਮੌਤ ਹੋਈ ਸੀ?
ਹਾਂਜੀ, ਉਹਦੀ ਵੀ ਨਸ਼ੇ ਨਾਲ ਹੀ ਹੋਈ।
ਹੂੰ। ਤੇ ਕੀ ਨਾਂ ਸੀ ਨੌਜਵਾਨ ਦਾ ਜਿਹਦੀ ਮੌਤ ਹੋਈ?
ਹਾਂ, ਇਹਦਾ ਨਾਂ ਸੰਜੂ ਆ ਤੇ ਘਰ ਵਾਲੇ ਦਾ ਨਾਂ ਸਰਵਣ ਸਿੰਘ।
ਇਹਦੀ ਕਿੰਨੀ ਕੁ ਉਮਰ ਸੀਗੀ?
ਤੀਹਾਂ ਕੁ ਸਾਲਾਂ ਦਾ ਹੋਇਆ।
ਤੇ ਸਰਕਾਰ ਤੇ ਕਹਿ ਰਹੀ ਹੈ ਵੀ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਇਹ ਖਤਮ ਕਰਤਾ।
ਕਿੱਥੇ ਆ ਤੇ ਨਹੀਂ ਕਰਦੇ, ਜੇ ਕਰਦੇ ਹੁੰਦੇ ਫਿਰ ਅਸੀਂ ਕਿਉਂ ਰੁਲੀਏ?
ਹੂੰ।
ਅਸੀਂ ਤੇ ਰੁੜ ਗਏ ਆ, ਸਾਡੇ ਦੇ ਪੱਲੇ ਕੁਛ ਨਹੀਂ। ਬੁੱਢਾ ਪਿਓ ਕਿੱਥੋਂ ਕਮਾ ਕੇ ਲਿਆ ਕੇ ਦਊਗਾ ਸਾਨੂੰ?
ਹੂੰ।
ਅਸੀਂ ਤੇ ਬ- ਬਹੁਤ ਬਹੁਤ ਘਰ ਘਰ ਨਸ਼ਾ ਵਿਕਣ ਦਿਆ, ਉਹਨੂੰ ਬੰਦ ਕਰੋ।
ਕਿੰਨਾ ਕੁ ਨਸ਼ਾ ਫਤਿਹਾਬਾਦ 'ਚ ਵਿਕਦਾ ਜੀ? ਹੂੰ।
ਏਦਾਂ ਦੇ ਨੌਜਵਾਨ ਤੁਰੇ ਜਾਂਦੇ, ਉਹ ਤੇ ਨਸ਼ੇ ਖਾ ਖਾ ਕੇ ਤੇ ਵੇਚ ਵੇਚ ਚੰਗੇ ਆ, ਤੇ ਅਸੀਂ ਤੇ ਰੁੜਦੇ ਜਾਂਦੇ ਆ।
ਜਿਹੜੇ ਨਸ਼ੇ ਵੇਚਦੇ ਉਹਨੂੰ ਪੁਲਿਸ ਫੜਦੀ ਨਹੀਂ?
ਪੁਲਿਸ ਫੜ ਕੇ ਫੇਰ ਛੱਡ ਦਿੰਦੀ, ਅਗਲੇ ਆ ਭਰ ਦਿੰਦੇ ਆ ਪੈਸੇ ਤੇ ਪੁਲਿਸ ਫੇਰ ਛੱਡ ਦਿੰਦੀ ਉਸੇ ਵੇਲੇ ਹੀ।
ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਜੀ ਪਰਵੇਜ਼ ਕੁਮਾਰ ਜੀ, ਫਤਿਹਾਬਾਦ ਹੈ ਜੀ।
ਕਿਹੜਾ ਪਿੰਡ ਹੈ ਜੀ? ਕੀ ਗੱਲਬਾਤ ਜਿਹੜੀ ਤੁਹਾਡੇ ਗੁਆਂਢੀ ਦੀ ਮੌਤ ਹੋਈ ਹੈ ਜੀ?
ਇਹ ਜੀ ਟੀਕਾ ਲਾ ਕੇ ਪੂਰਾ ਹੋਇਆ ਜੀ।
ਹੂੰ।
ਹਾਂਜੀ, ਪਹਿਲਾਂ ਇਹ ਤੋਂ ਵੱਡਾ ਪੂਰਾ ਹੋਇਆ, ਢਾਈ ਕੁ ਮਹੀਨੇ ਉਹਨੂੰ ਹੋਏ ਸੀ, ਤੇ ਹੁਣ ਇਹ ਹੋ ਗਿਆ ਪਰਸੋਂ ਚੌਥ ਜੇ ਇੱਕ ਹੋਰ ਪੂਰਾ ਹੋਇਆ ਜੀ, ਉਹ ਵੀ ਵਾਲੀ ਗਲੀ ਦੇ ਵਿੱਚ, ਪਰਲੀ ਗਲੀ ਚੋਂ।
ਹੂੰ। ਹੂੰ। ਸਰਕਾਰ ਤੇ ਕਹਿ ਰਹੀ ਹੈ ਵੀ ਯੁੱਧ ਨਸ਼ਿਆਂ ਵਿਰੁੱਧ ਚਲਾ ਕੇ ਅਸੀਂ ਨਸ਼ਾ ਖਤਮ ਕਰਤਾ।
ਨਹੀਂ ਜੀ, ਕੋਈ ਨਸ਼ਾ ਨਹੀਂ ਖਤਮ ਹੋਇਆ ਜੀ।
ਹੂੰ।
ਸਾਡੇ ਤੇ ਤਾਂ ਦੁਨੀਆ ਘਰ ਘਰ ਹੀ ਵੇਚੀ ਜਾਂਦੀ।
ਹੂੰ।
ਹਾਂਜੀ, ਕਿਹਦਾ ਨਾਂ ਲਈਏ ਤੇ ਕਿਹਨੂੰ ਕੀ ਦੱਸੀਏ ਅਸੀਂ?
ਹੂੰ।
ਨੌਜਵਾਨ ਸਾਰੇ ਖਤਮ ਹੋ ਗਈ ਪੀੜ੍ਹੀ ਆ।
ਹੂੰ।
ਇਹ ਤੋਂ ਵੱਡਾ ਪੂਰਾ ਹੋਇਆ ਜੀ, ਦੋ ਬੱਚੇ ਆ, ਆ ਘਰ ਦੀ ਉਹਦੀ ਆ, ਬਜ਼ੁਰਗ ਪਿਓ ਆ, ਕੀ ਕਰੂਗੇ?
ਨਿੱਕੇ ਨਿੱਕੇ ਬੱਚੇ ਉਹਨਾਂ ਦੇ।
ਹਾਂਜੀ, ਇਹਨਾਂ ਨੂੰ ਕੌਣ ਕੌਣ ਪਰਵਰਿਸ਼ ਕਰੂ ਇਹਨਾਂ ਦੀ?
ਸਰਕਾਰ ਝੂਠੇ ਦਾਅਵੇ ਝੂਠੇ ਦਾਅਵੇ ਕਰ ਰਹੀ ਸਰਕਾਰ।
ਸਰਕਾਰ ਕਰੂਗੀ? ਝੂਠੇ ਦਾਅਵੇ ਕਰਦੀ ਜੀ।
ਹੂੰ। ਕੀ ਮੰਗ ਕੀ ਕਰਦੇ ਜੇ?
ਅਸੀਂ ਮੰਗ ਇਹ ਕਰਦੇ ਹਾਂ ਵੀ ਇਹਦਾ ਇਨਸਾਫ ਹੋਣਾ ਚਾਹੀਦਾ ਜੀ, ਨਸ਼ਾ ਖਤਮ ਹੋਣਾ ਚਾਹੀਦਾ ਜੀ।
ਹੂੰ।
ਪੁਲਿਸ ਪ੍ਰਸ਼ਾਸਨ ਵੀ ਖਿੱਚ ਕੇ ਇਹਨਾਂ 'ਤੇ ਕਾਰਵਾਈ ਕਰੇ ਜੀ।
ਫੜਦੀ ਨਹੀਂ ਪੁਲਿਸ ਨਸ਼ਾ ਤਸਕਰਾਂ ਨੂੰ?
ਨਹੀਂ ਜੀ, ਕੋਈ ਨਹੀਂ ਫੜਦੀ। ਜੇ ਫੜਦੇ ਆ, ਅਗਲੇ ਛੱਡ ਦਿੰਦੇ ਆ। ਹੁਣ ਕੀ ਕਰਨ ਉਹ ਵੀ? ਉਹ ਤਾਂ ਆਪਣਾ ਕੰਮ ਕਰਦੇ ਆ, ਪਰ ਦੁਨੀਆ ਫੇਰ ਵੀ ਨਹੀਂ ਟਲਦੀ। ਪਰ ਫੇਰ ਵੀ ਅਸੀਂ ਕਹਿੰਦੇ ਆ ਵੀ ਇਹਨਾਂ ਨੂੰ ਨੱਥ ਪਾਈ ਜਾਵੇ ਚੰਗੀ ਤਰ੍ਹਾਂ, ਠੀਕ ਹੈ ਜੀ। ਜਿਹੜੀ ਗਾਂਹ ਦੀ ਪੀੜ੍ਹੀ ਆਪਣੀ, ਉਹਦਾ ਥੋੜ੍ਹਾ ਜਿਹਾ ਬਚਾਅ ਹੋ ਜੇ, ਨਹੀਂ ਤਾਂ ਇਹ ਤਾਂ ਫਿਰ ਇੱਦਾਂ ਹੀ ਆ ਜੀ, ਅੱਜ ਕੱਲ੍ਹ ਤੁਰੇ ਜਾਣਗੇ ਫਿਰ ਇਹ। ਅਤੇ ਅਸੀਂ ਕਹਿੰਦੇ ਹਾਂ ਵੀ ਇਹਨਾਂ 'ਤੇ ਖਿੱਚ ਕੇ ਕਾਰਵਾਈ ਕੀਤੀ ਜਾਵੇ, ਜੋ ਵੀ ਬਣਦੀ ਕਾਨੂੰਨੀ ਕਾਰਵਾਈ ਇਹਨਾਂ 'ਤੇ ਕੀਤੀ ਜਾਵੇ ਜੀ।